ਪੀਰੀ Fakiri Mauj ਚੈਨਲ ਦੇਖ ਰਹੀਆਂ ਸਾਰੀਆਂ ਸੰਗਤਾਂ ਨੂੰ ਜੈ ਪੀਰਾਂ ਦੀ, ਜੈ ਮਸਤਾਂ ਦੀ। ਦੋਸਤੋ, ਅੱਜ ਦੀ ਜੋ ਵੀਡੀਓ ਅਸੀਂ ਤੁਹਾਡੀ ਸੇਵਾ 'ਚ ਲੈ ਕੇ ਹਾਜ਼ਰ ਹੋਏ ਹਾਂ, ਮੌਲਾ ਅਲੀ ਸਰਕਾਰ ਦੀ ਚੌਂਕੀ ਦੀ ਕਲਾਮ ਲੈ ਕੇ ਹਾਜ਼ਰ ਹੋਏ ਹਾਂ। ਦੋਸਤੋ, ਇਹ ਜਿਹੜੀ ਸਰਕਾਰਾਂ ਦੀ ਜਿਹੜੀ ਚੌਂਕੀ ਦੀ ਕਲਾਮ ਹੈ, ਬਹੁਤ ਹੀ ਜ਼ਬਰਦਸਤ ਕਲਾਮ ਹੈ। ਇਸ ਕਲਾਮ ਦੇ ਨਾਲ ਮੌਲਾ ਅਲੀ ਸਰਕਾਰ ਦੀ ਉਸੇ ਸਮੇਂ ਚੌਂਕੀ ਲੱਗ ਜਾਂਦੀ ਹੈ, ਪਹਿਰਾ ਲੱਗ ਜਾਂਦਾ ਜਿਹਨੂੰ ਆਪਾਂ ਕਹਿੰਦੇ ਹਾਂ। ਜਦੋਂ ਮੌਲਾ ਅਲੀ ਸਰਕਾਰ ਦਾ ਪਹਿਰਾ ਲੱਗ ਜਾਵੇ ਤਾਂ ਉਸੇ ਸਮੇਂ ਉੱਥੋਂ ਦੀਆਂ ਦਸ ਦਸ ਕਿਲੋਮੀਟਰ ਤੱਕ ਜਿਹੜੀਆਂ ਇੱਲ ਬਲਾਵਾਂ ਦੂਰ ਹੋ ਜਾਂਦੀਆਂ। ਤਾਂ ਦੋਸਤੋ, ਇਹ ਕਲਾਮ ਇੰਨੀ ਕੁ ਜ਼ਬਰਦਸਤ ਕਲਾਮ ਹੈ, ਇਸ ਕਲਾਮ ਨੂੰ ਪੜ੍ਹ ਲੈਣਾ, ਸੁਣ ਲੈਣਾ, ਬਹੁਤ ਜ਼ਬਰਦਸਤ ਕਲਾਮ ਹੈ। ਵੀਡੀਓ ਨੂੰ ਬਿਨਾਂ ਸਕਿਪ ਕੀਤੇ ਹੋਏ ਦੇਖ ਲੈਣਾ। ਪਹਿਲਾਂ ਜਿਹੜੇ ਸਾਡੇ ਚੈਨਲ ਤੇ ਨਵੇਂ ਆਏ ਨੇ, ਉਹਨਾਂ ਨੂੰ ਸਾਡੀ ਗੁਜ਼ਾਰਿਸ਼ ਹੈ ਕਿ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਕੇ ਜਾਇਓ, ਘੰਟੀ ਵਾਲੇ ਬਟਨ ਨੂੰ ਵੀ ਦਬਾ ਕੇ ਜਾਇਓ ਤਾਂ ਕਿ ਆਉਣ ਵਾਲੀਆਂ ਵੀਡੀਓ ਫਿਰ ਮਿਲਦੀਆਂ ਰਹਿਣਗੀਆਂ। ਤਾਂ ਦੋਸਤੋ, ਹੁਣ ਗੱਲ ਕਰਦੇ ਹਾਂ ਜੀ ਹਜ਼ਰਤ ਮੌਲਾ ਅਲੀ ਸਰਕਾਰ ਜੀ ਦੀ ਜਿਹੜੀ ਚੌਂਕੀ ਦੀ ਕਲਾਮ, ਬਹੁਤ ਜ਼ਬਰਦਸਤ ਤੇ ਪਾਵਰਫੁਲ ਕਲਾਮ ਹੈ। ਇਸ ਕਲਾਮ ਦੇ ਨਾਲ ਤੁਸੀਂ ਕਿਸੇ ਨੂੰ ਵੀ, ਕਿਸੇ ਵੀ ਜਿੰਨ ਭੂਤ ਨੂੰ ਉਸੇ ਸਮੇਂ ਉੱਥੇ ਬੰਨ੍ਹ ਸਕਦੇ ਹੋ, ਬੰਦਿਸ਼ ਕਰ ਸਕਦੇ ਹੋ, ਉਹਨੂੰ ਬੰਦਿਸ਼ ਮਾਰ ਸਕਦੇ ਹੋ। ਜੇ ਵੀ ਕੋਈ ਕਿਸੇ ਦੇ ਉੱਤੇ, ਮੰਨ ਲਓ ਤੁਹਾਡੇ ਘਰ ਤੇ ਜਾਂ ਕਿਸੇ ਵੀ ਜੀਅ ਦੇ ਉੱਤੇ ਜਾਂ ਕੋਈ ਬਾਹਰਲਾ ਕੋਈ ਇਨਸਾਨ ਹੋਵੇ ਜਿਹਦੇ ਉੱਤੇ ਭੂਤ ਪ੍ਰੇਤ ਜਾਂ ਕੋਈ ਇੱਦਾਂ ਦਾ ਜਿੰਨ ਖਬੀਸ ਦਾ ਸਾਇਆ ਹੋਵੇ, ਉਹ ਕੰਟਰੋਲ 'ਚ ਨਾ ਆ ਰਿਹਾ ਹੋਵੇ, ਤੁਸੀਂ ਇਸ ਕਲਾਮ ਦੇ ਨਾਲ, ਇਹ ਜਿਹੜੀ ਕਲਾਮ ਤੁਹਾਨੂੰ ਦੱਸਾਂਗੇ, ਇਸ ਕਲਾਮ ਨੂੰ ਪੜ੍ਹ ਕੇ ਇਹਦੇ ਉੱਤੇ ਇੱਕ ਸੌ ਇੱਕ ਵਾਰ ਮੰਤਰ ਪੜ੍ਹ ਕੇ, ਕਲਾਮ ਨੂੰ ਪੜ੍ਹ ਕੇ, ਮੰਤਰ ਕਹਿ ਲਓ ਜਾਂ ਕਲਾਮ ਕਹਿ ਲਓ, ਕਲਾਮ ਨੂੰ ਪੜ੍ਹਨਾ, ਪਾਣੀ ਉੱਤੇ ਦਮ ਕਰਕੇ ਜਦੋਂ ਵੀ ਤੁਸੀਂ ਜਿਹੜੇ ਵੀ ਇਨਸਾਨ ਦੇ ਉੱਤੇ ਕੋਈ ਉੱਪਰੀ ਬਾਧਾ ਹੋਊਗੀ, ਭੂਤ ਪ੍ਰੇਤ ਜਿੰਨ ਖਬੀਸ ਕੁਛ ਵੀ ਹੋਵੇ ਚਾਹੇ, ਉਹਦੇ ਉੱਤੇ ਜਦੋਂ ਤੁਸੀਂ ਜਲ ਨੂੰ ਪੜ੍ਹ ਕੇ ਮਾਰਿਆ ਤਾਂ ਉਸੇ ਸਮੇਂ ਉਸ ਚੀਜ਼ ਨੂੰ ਭੱਜਣਾ ਪੈ ਜਾਣਾ, ਉੱਥੋਂ ਭਾਜੜਾਂ ਲੱਗ ਜਾਣੀਆਂ। ਤਾਂ ਦੋਸਤੋ, ਇਹ ਬਹੁਤ ਵੱਡੀ ਕਲਾਮ ਹੈ, ਬਹੁਤ ਇਹ ਕਲਾਮ ਬਹੁਤ ਆਮ ਖਾਸ ਕਿਸੇ ਤੋਂ ਮਿਲਦੀ ਨਹੀਂ ਗੀ। ਤੇ ਇਸ ਕਲਾਮ ਨੂੰ ਤੁਸੀਂ ਜਿੰਨੀ ਵਾਰ ਵੀ ਪੜ੍ਹੋਗੇ ਓਨਾ ਹੀ ਤੁਹਾਡਾ ਫਾਇਦਾ ਬੈਨੀਫਿਟ ਹੋਈ ਜਾਏਗਾ, ਹੋਈ ਜਾਏਗਾ। ਇਹਨੂੰ ਸਵੇਰੇ ਸ਼ਾਮ ਜਪੋ, ਸੌਣ ਲੱਗੇ ਜਪੋ, ਜਿੱਦਾਂ ਵੀ ਤੁਸੀਂ ਇਸ ਕਲਾਮ ਨੂੰ ਜਿੱਦਾਂ ਜਿੱਦਾਂ ਪੜ੍ਹ ਕੇ ਇਹਨੂੰ ਵਰਤੋਂਗੇ ਤੁਹਾਨੂੰ ਆਪਣੇ ਆਪ ਪਤਾ ਚੱਲ ਜਾਊਗਾ। ਜੇ ਕੋਈ ਵੀਰ ਗੱਦੀਆਂ ਵਾਲੇ ਹੋਣ, ਜਿਹੜੇ ਗੱਦੀਆਂ ਦਾ ਕੰਮ ਕਰਦੇ ਆ, ਉਹ ਤਾਂ ਇਸ ਕਲਾਮ ਨੂੰ ਸੁਣ ਕੇ, ਇਸ ਕਲਾਮ ਦਾ ਜਿਹੜੇ ਬੋਲ ਬਚਨ ਸੁਣ ਕੇ ਉਹਨਾਂ ਨੂੰ ਪਤਾ ਲੱਗ ਜਾਣਾ ਕਿ ਕਲਾਮ ਕਿੰਨੀ ਪਾਵਰਫੁੱਲ ਆ। ਜਿਹੜੇ ਆਮ ਨਵੇਂ ਖਾਸ ਜਿਨ੍ਹਾਂ ਨੂੰ ਨਹੀਂ ਪਤਾ ਇਹਨਾਂ ਬਾਰੇ, ਉਹਨਾਂ ਨੂੰ ਮੈਂ ਦੱਸ ਦੇਵਾਂ, ਇਸ ਕਲਾਮ ਦੀ ਤਾਕਤ ਬਹੁਤ ਵੱਡੀ ਹੈ, ਕਿਉਂਕਿ ਮੌਲਾ ਅਲੀ ਸਰਕਾਰ ਪੰਜ ਤਨ ਪਾਕ ਦੇ ਜਿਹੜੇ ਕਹਿ ਲਓ ਕਿ ਵਾਲੀ ਹੋਏ ਨੇ, ਇਹਨਾਂ ਦੀਆਂ ਪਾਵਰਾਂ ਜਿਹੜੇ ਫਕੀਰੀ ਵੀ ਕਹਿ ਲਓ ਕਿ ਫਕੀਰੀ ਜਿਹੜੀ ਸੀ ਇਹਨਾਂ ਤੋਂ ਸ਼ੁਰੂ ਹੋਈ ਸੀਗੀ, ਔਰ ਜਿੰਨੀਆਂ ਵੀ ਵੱਡੀਆਂ ਵੱਡੀਆਂ ਪਾਵਰਾਂ ਆ ਇਹਨਾਂ ਦੇ ਹੱਥੋਂ ਚੱਲਦੀਆਂ ਸਾਰੀਆਂ, ਜਿੰਨੀਆਂ ਵੀ ਜੋ ਵੀ ਜਿੱਡੇ ਵੀ ਪੀਰ ਪੈਗੰਬਰ ਹੋਏ ਆ ਸਾਰੇ ਇਹਨਾਂ ਤੋਂ ਹੀ ਚੱਲੇ ਆ। ਸੋ ਇਸ ਕਰਕੇ ਮੌਲਾ ਅਲੀ ਸਰਕਾਰ ਨੂੰ ਜਿੱਦਾਂ ਵੀ ਤੁਸੀਂ ਮੰਨਦੇ ਹੋ, ਚਾਹੇ ਨਹੀਂ ਵੀ ਮੰਨਦੇ, ਚਾਹੇ ਕਿਸੇ ਵੀ ਪੀਰ ਫਕੀਰ ਨੂੰ ਮੰਨਦੇ ਹੋ, ਤਾਂ ਵੀ ਤੁਸੀਂ ਇਸ ਕਲਾਮ ਨੂੰ ਸਿੱਧ ਕਰ ਸਕਦੇ ਹੋ ਤੇ ਇਹਨਾਂ ਦੀ ਕਿਰਪਾ ਲੈ ਸਕਦੇ ਹੋ। ਤਾਂ ਦੋਸਤੋ, ਇਹ ਕਲਾਮ ਜਿੱਦਾਂ ਹੁਣ ਤੁਹਾਨੂੰ ਦੱਸਿਆ ਕਿ ਭੂਤ ਪ੍ਰੇਤ ਕਿਸੇ ਚੀਜ਼ ਦੀ ਵੀ ਕੋਈ ਤੁਸੀਂ ਹਟਾਉਣਾ ਹੋਵੇ ਤਾਂ ਹਟ ਸਕਦਾ। ਮੰਨ ਲਓ ਤੁਸੀਂ ਇਹ ਆਪਣੇ ਘਰ ਦੇ ਉੱਤੇ ਤੁਹਾਨੂੰ ਲੱਗਦਾ ਕਿ ਘਰ ਦੇ ਵਿੱਚ ਕੋਈ ਇਲਬਲਾ ਨਾ ਹੋਵੇ, ਤੁਸੀਂ ਘਰ ਦੇ ਵਿੱਚ ਕੀ ਕਰਨਾ, ਇਸ ਕਲਾਮ ਨੂੰ ਪੜ੍ਹ ਕੇ ਗਿਆਰਾਂ ਵਾਰ ਜਾਂ ਇੱਕੀ ਵਾਰ ਪੜ੍ਹ ਲੈਣਾ, ਪਾਣੀ ਦੇ ਉੱਤੇ ਦਮ ਕਰਕੇ ਘਰ ਦੇ ਵਿੱਚ ਸਾਰੇ ਛਿੱਟਾ ਦੇ ਦੇਣਾ। ਘਰ ਦੇ ਵਿੱਚ ਛਿੱਟਾ ਦਓਗੇ ਤਾਂ ਤੁਹਾਡਾ ਘਰ ਜਿਹੜਾ ਆ ਪੂਰਾ ਸੁਰੱਖਿਅਤ ਹੋ ਜਾਊਗਾ ਮੌਲਾ ਅਲੀ ਸਰਕਾਰ ਦੀ ਹਾਜ਼ਰੀ ਦੇ ਨਾਲ। ਤਾਂ ਦੋਸਤੋ, ਇਹਨੂੰ ਚੌਂਕੀ ਦਾ ਮੰਤਰ ਕਹਿੰਦੇ ਆ, ਕਲਾਮ ਕਹਿੰਦੇ ਆ, ਬਹੁਤ ਜ਼ਬਰਦਸਤ ਕਲਾਮ ਹੈ ਇਹ। ਇਹਨੂੰ ਕਰ ਲਿਓ, ਤੁਹਾਨੂੰ ਇਹਦਾ ਬੈਨੀਫਿਟ ਆਪਣੇ ਆਪ ਪਤਾ ਚੱਲ ਜਾਊਗਾ। ਤਾਂ ਹੁਣ ਪਹਿਲਾਂ ਤਾਂ ਕਲਾਮ ਦੇ ਵਚਨ ਬੋਲ ਸੁਣ ਲਓ ਜੀ ਕੀ ਆ। ਬਿਸਮਿੱਲਾ ਰਹਿਮਾਨ ਰਹੀਮ, ਲਾ ਇਲਾ ਕੀ ਕੋਠੜੀ ਇਲ ਇੱਲਾ ਕੀ ਖਾਈ, ਹਜ਼ਰਤ ਅਲੀ ਦੀ ਚੌਂਕੀ ਮੁਹੰਮਦ ਰਸੂਲ ਅੱਲਾ ਦੀ ਦੁਹਾਈ। ਤਾਂ ਦੋਸਤੋ, ਇੰਨਾ ਕੀ ਇਹ ਕਲਾਮ ਸੀ। ਕਲਾਮ ਮੈਂ ਫਿਰ ਤੋਂ ਇੱਕ ਵਾਰ ਬੋਲ ਕੇ ਦੱਸ ਦਿੰਦਾ। ਬਿਸਮਿੱਲਾ ਰਹਿਮਾਨ ਰਹੀਮ, ਲਾ ਇਲਾ ਕੀ ਕੋਠੜੀ ਇਲ ਇੱਲਾ ਕੀ ਖਾਈ, ਹਜ਼ਰਤ ਅਲੀ ਦੀ ਚੌਂਕੀ ਮੁਹੰਮਦ ਰਸੂਲ ਅੱਲਾ ਦੀ ਦੁਹਾਈ। ਤਾਂ ਦੋਸਤੋ, ਇਹਦੇ ਵਿੱਚ ਜਿਹੜੀ ਰਸੂਲ ਅੱਲਾ ਦੀ ਦੁਹਾਈ ਦਿੱਤੀ ਜਾਂਦੀ ਹੈ, ਮੁਹੰਮਦ ਰਸੂਲ ਮੁਹੰਮਦ ਸਾਹਿਬ ਦੀ ਦੁਹਾਈ ਦਿੱਤੀ ਜਾਂਦੀ ਹੈ ਤੇ ਖੁਦਾ ਦੀ ਦੁਹਾਈ ਦਿੱਤੀ ਜਾਂਦੀ ਹੈ। ਤੇ ਇਸ ਕਲਾਮ ਦੇ ਨਾਲ ਜਿੱਥੇ ਰੱਬ ਦੀ ਦੁਹਾਈ ਦਿੱਤੀ ਜਾਵੇ, ਮੁਹੰਮਦ ਸਾਹਿਬ ਦੀ ਦੁਹਾਈ ਦਿੱਤੀ ਜਾਵੇ, ਉਹ ਕਲਾਮ ਇੰਨੀ ਕੁ ਪਾਕ ਹੋ ਜਾਂਦੀ ਹੈ ਕਿ ਉਹਦਾ ਅੰਦਾਜ਼ਾ ਲਾਣਾ ਸਾਡੇ ਵੱਸ 'ਚ ਨਹੀਂ ਰਹਿ ਜਾਂਦਾ। ਕਿਉਂ ਕਰਕੇ ਕਲਾਮ ਦੇ ਵਿੱਚ ਤਾਕਤ ਹੀ ਇੰਨੀ ਹੈ ਕਿ ਮੌਲਾ ਅਲੀ ਸਰਕਾਰ ਦਾ ਨਾਂ ਹੀ ਇੰਨੀ ਤਾਕਤ ਆ, ਤੇ ਜਿੱਥੇ ਉਹਨਾਂ ਦੀ ਤਾਕਤ ਹੋਵੇ ਉੱਥੇ ਤਾਂ ਕੋਈ ਚੀਜ਼ ਵੈਸੇ ਵੀ ਨਹੀਂ ਖੜ੍ਹ ਸਕਦੀ। ਬਹੁਤ ਵੱਡੀਆਂ ਪਾਵਰਾਂ ਇਹਨਾਂ ਦੇ ਕੋਲ ਆ। ਤਾਂ ਦੋਸਤੋ, ਹੁਣ ਇਹ ਕਲਾਮ ਦੇ ਵਿਧੀ ਸੁਣ ਲਓ ਕੀ ਕਰਨਾ। ਜਿਹੜਾ ਇਹ ਕਲਾਮ ਹੈ, ਤੁਸੀਂ ਇਸ ਕਲਾਮ ਨੂੰ ਵੀਰਵਾਰ ਤੋਂ ਕਿਸੇ ਦਿਨ ਸ਼ੁਰੂ ਕਰ ਲੈਣਾ। ਵੀਰਵਾਰ ਨੂੰ ਸ਼ੁਕਲ ਸ਼ੁਰੂ ਕਰਕੇ ਆਪਣਾ ਕੋਈ ਵੀ ਟਾਈਮ ਰੱਖ ਲਓ, ਚਾਹੇ ਸ਼ਾਮ ਦਾ ਸੱਤ ਵਜੇ ਦਾ ਰੱਖ ਲਓ ਜਾਂ ਦਸ ਵਜੇ ਦਾ ਰੱਖ ਲਓ, ਜਦੋਂ ਤੁਹਾਡੇ ਤੋਂ ਟਾਈਮ ਆ ਉਸ ਸਮੇਂ ਕਰ ਸਕਦੇ ਹੋ। ਲਗਾਤਾਰ ਇਕਤਾਲੀ ਦਿਨ ਇਸ ਕਲਾਮ ਨੂੰ ਤੁਸੀਂ ਪੜ੍ਹਨਾ, ਰੋਜ਼ ਦੀਆਂ ਪੰਜ ਮਾਲਾ ਕਰਨੀਆਂ, ਠੀਕ ਹੈ। ਪੰਜ ਮਾਲਾ ਕਰੋਗੇ ਤਾਂ ਬੈਨੀਫਿਟ ਹੋਏਗਾ। ਅੱਗੇ ਤੋਂ ਅੱਗੇ ਜੇ ਗਿਆਰਾਂ ਕਰ ਲਓ ਤਾਂ ਜ਼ਿਆਦਾ ਵਧੀਆ। ਜਿੰਨੀ ਤੁਸੀਂ ਜ਼ਿਆਦਾ ਕਰੋਗੇ ਉਨਾ ਹੀ ਇਹਦਾ ਰਿਜ਼ਲਟ ਤੁਹਾਨੂੰ ਦੇਖਣ ਨੂੰ ਮਿਲੂਗਾ। ਤਾਂ ਇਹਦੇ ਵਿੱਚ ਤੁਸੀਂ ਜਦੋਂ ਕਲਾਮ ਸ਼ੁਰੂ ਕਰਨੀ ਹੈ ਜਾਂ ਜਾਪ ਸ਼ੁਰੂ ਕਰਨਾ ਆ, ਕਿਸੇ ਵੀਰਵਾਰ ਦਰਗਾਹ ਦੇ ਕਿਸੇ ਵੀ ਦਰਬਾਰ ਦੇ ਉੱਤੇ ਜਾ ਕੇ ਮੌਲਾ ਅਲੀ ਸਰਕਾਰ ਦੇ ਨਾਂ ਦੀ ਚਾਦਰ ਨਿਆਜ਼ ਬਣਾ ਕੇ ਤੇ ਪੰਜ ਅਗਰਬੱਤੀਆਂ ਲਾ ਕੇ, ਪੰਜ ਗੁਲਾਬ ਦੇ ਫੁੱਲ ਲਾ ਕੇ ਤੁਸੀਂ ਇਸ ਫਿਰ ਇਸ ਕਲਾਮ ਨੂੰ ਸ਼ੁਰੂ ਕਰਨਾ। ਤੇ ਜਿੰਨੀਆਂ ਵੀ ਇਕਤਾਲੀ ਦਿਨ ਦੇ ਵਿੱਚ ਵੀਰਵਾਰ ਆਉਣਗੇ, ਓਨੇ ਵਾਰ ਤੁਸੀਂ ਨਿਆਜ਼ ਬਣਾ ਕੇ ਦੇਣੀ ਆ ਤੇ ਅਗਰਬੱਤੀ ਲੈ ਕੇ ਜਾਣੀ ਆ ਤੇ ਚਿਰਾਗਾਂ 'ਚ ਤੇਲ ਪਾ ਕੇ ਆਉਣਾ ਤੇ ਅਰਦਾਸ ਬੇਨਤੀ ਕਰਕੇ ਆਉਣੀ। ਤਾਂ ਦੋਸਤੋ, ਇਹੀ ਵੀਡੀਓ ਸੀ। ਜੇ ਚੰਗੀ ਲੱਗੀ ਆ ਤੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦੇਣਾ ਜੀ। ਜੈ ਪੀਰਾਂ ਦੀ, ਜੈ ਮਸਤਾਂ ਦੀ, ਮਾਲਕ ਭਲੀ ਕਰੇ।